ਬਾਕੀ ਆਣ ਕੇ ਗੱਲ ਕਰ ਲਈ।
ਇੱਕ ਨਾ ਤੇ ਉਹ ਥੋੜੇ ਜਾਣੇ ਥੋੜੀ ਆ, ਇੰਨੇ ਜਾਣੇ।
ਬਾਜੀ ਰੱਖਣਾ
ਉਧਰ ਜੀ ਕੋਈ ਗੱਲ ਨਹੀਂ।
ਯਾਰ, ਕੀ ਕਰਦੇ ਪਏ ਜੇ ਤੁਸੀਂ? ਠੀਕ ਆ। ਮਾਰਦਾ ਵਾ ਯਾਰ।
ਉਹ ਬੈਕ ਮਾਸਟਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੀ ਹੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ ਪ੍ਰੈਜ਼ੀਡੀਅਮ ਦੇ ਮੈਂਬਰ ਸਾਹਿਬਾਨ, ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਗੁਰੂ ਰਾਮਦਾਸ ਜੀ ਦੇ ਅਸਥਾਨ ਤੇ, ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਥਾਨ ਤੇ ਨਤਮਸਤਕ ਹੋਣ ਆਏ ਸੀ, ਮੱਥਾ ਟੇਕਣ ਆਏ ਸੀ ਅਤੇ ਗੁਰੂ ਸਾਹਿਬ ਦਾ ਓਟ ਆਸਰਾ ਲੈਣ ਵਾਸਤੇ ਸਾਰੇ ਇੱਥੇ ਹਾਜ਼ਰ ਹੋਏ ਸੀ। ਬੜੀ ਵੱਡੀ ਜ਼ਿੰਮੇਵਾਰੀ ਹੈ ਸਾਰੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ ਟੀਮ ਉੱਪਰ, ਸਾਰੇ ਪੰਥ ਦਰਦੀਆਂ ਉੱਪਰ ਤੇ ਜਿਹੜੀ ਆ ਪ੍ਰੈਜ਼ੀਡੀਅਮ ਬਣਾਈ ਆ ਇਸ ਉੱਪਰ ਕਰਕੇ। ਜਿਹੜਾ ਦੌਰ ਚੱਲ ਰਿਹਾ, ਇਸ ਦੌਰ ਵਿੱਚ ਸ਼੍ਰੋਮਣੀ ਅਕਾਲੀ ਦਲ ਬੜੇ ਗਹਿਰੇ ਸੰਕਟ ਵਿੱਚੋਂ ਗੁਜ਼ਰ ਰਿਹਾ। ਇਸ ਨੂੰ ਲੈ ਕੇ ਸਮੁੱਚਾ ਸਿੱਖ ਪੰਥ, ਸਿੱਖ ਜਗਤ, ਗੁਰੂ ਨਾਨਕ ਨਾਮ ਲੇਵਾ ਸੰਗਤ, ਸਾਰੇ ਪੰਥ ਹਿਤੈਸ਼ੀ ਪੰਜਾਬੀ ਸਾਰੇ ਬੜੇ ਫਿਕਰਮੰਦ ਨੇ ਤੇ ਅਸੀਂ ਆਪਣਾ ਮਨ ਬਣਾ ਕੇ ਤੁਰੇ ਹਾਂ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤੀ ਵੱਲ ਲੈ ਕੇ ਜਾਣਾ, ਸ਼੍ਰੋਮਣੀ ਅਕਾਲੀ ਦਲ ਨੂੰ ਫੇਰ ਤਾਕਤ ਦੇਣੀ ਹੈ, ਸ਼ਕਤੀ ਦੇਣੀ ਹੈ, ਕਾਇਮ ਕਰਨਾ ਕਰਕੇ ਆਪਣੀ ਰਾਜਸੀ ਖੇਤਰੀ ਪਾਰਟੀ ਆ, ਸਿੱਖ ਪੰਥ ਦੀ ਨੁਮਾਇੰਦਾ ਜਮਾਤ ਹੈ। ਸੋ ਉਸ ਖਾਤਰ ਅੱਜ ਸਾਰੇ ਇੱਥੇ ਆਏ ਸੀਗੇ ਗੁਰੂ ਰਾਮਦਾਸ ਜੀ ਦਾ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਓਟ ਆਸਰਾ ਲੈਣ ਵਾਸਤੇ। ਅਸੀਂ ਸਮੁੱਚੇ ਪੰਥ ਦਰਦੀਆਂ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ, ਪੰਜਾਬੀਆਂ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਇਸ ਲਹਿਰ ਵਿੱਚ, ਇਸ ਮਿਸ਼ਨ ਵਿੱਚ ਸਾਡਾ ਸਾਥ ਦੇਣ। ਸੰਗਤਾਂ ਬਹੁਤ ਗੰਭੀਰ ਨੇ। ਪਿੰਡਾਂ 'ਚ, ਸ਼ਹਿਰਾਂ 'ਚ ਲੋਕ ਬੈਠੇ ਉਡੀਕ ਕਰ ਰਹੇ ਨੇ ਕਿ ਕਦੋਂ ਕੋਈ ਆ ਕੇ ਉਹਨਾਂ ਦੀ ਬਾਂਹ ਫੜੂਗਾ ਤੇ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਵਿੱਚ ਪਿਛਲੇ ਸਮਿਆਂ 'ਚ ਕਮਜ਼ੋਰੀਆਂ ਆਈਆਂ ਜਾਂ ਊਣਤਾਈਆਂ ਆਈਆਂ, ਉਹਨਾਂ ਨੂੰ ਦੂਰ ਕਰਕੇ ਇੱਕ ਨਵੀਂ ਰੂਪ ਰੇਖਾ, ਨਵੀਂ ਰੂਹ ਫੂਕੀ ਜਾਊਗੀ ਸਿੱਖ ਪੰਥ ਦੇ ਵਿੱਚ ਅਤੇ ਸਿੱਖ ਲੀਡਰਸ਼ਿਪ ਵਿੱਚ। ਇਸ ਲਈ ਸਭ ਨੂੰ ਅਪੀਲ ਕਰਦੇ ਹਾਂ ਕਿ ਸਾਡਾ ਸਾਥ ਦਿਓ। ਨਾਲ ਜਿੰਨੇ ਵੀ ਢਾਡੀ ਸਿੰਘ ਨੇ, ਕਵੀਸ਼ਰੀ ਜਥੇ ਨੇ, ਰਾਗੀ ਜਥੇ ਨੇ, ਪ੍ਰਚਾਰਕ ਨੇ, ਇਤਿਹਾਸਕਾਰ ਨੇ, ਮਿਸ਼ਨਰੀ ਨੇ, ਸਭ ਨੂੰ ਬੇਨਤੀ ਅਪੀਲ ਕਰਦੇ ਹਾਂ ਕਿ ਸਾਨੂੰ ਤੁਸੀਂ ਸੁਝਾਅ ਵੀ ਦਿਓ ਕਿ ਆਪਾਂ ਇਸ ਸੰਕਟ ਵਿੱਚੋਂ ਕਿਵੇਂ ਨਿਕਲ ਸਕਦੇ ਹਾਂ, ਜਿਹੜੀਆਂ ਸ਼ਕਤੀਆਂ ਸਿੱਖ ਪੰਥ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ ਨੇ ਉਹਨਾਂ ਦਾ ਮੁਕਾਬਲਾ ਕਿਵੇਂ ਕਰ ਸਕਦੇ ਹਾਂ ਤੇ ਸੰਗਤ ਦੇ ਵਿੱਚ ਦੁਬਾਰਾ ਆਪਣਾ ਵਿਸ਼ਵਾਸ ਕਿਵੇਂ ਕਾਇਮ ਕਰ ਸਕਦੇ ਹਾਂ। ਤੇ ਨਾਲ ਦੂਸਰੇ ਪਾਸੇ ਸਮੂਹ ਪੰਜਾਬੀਆਂ ਨੂੰ ਵੀ, ਪੰਥ ਦਰਦੀਆਂ ਨੂੰ ਅਪੀਲ ਆ ਕਿ ਤੁਸੀਂ ਜਿੱਥੇ ਸਾਡਾ ਸਾਥ ਵੀ ਦਿਓ ਤੇ ਸਾਨੂੰ ਆਪਣੇ ਕੀਮਤੀ ਸੁਝਾਅ ਵੀ ਦਿਓ ਕਰਕੇ ਸਾਰੀ ਜਿਹੜੀ ਟੀਮ ਆ ਇੱਕ ਪੰਜ ਪ੍ਰਧਾਨੀ ਦੇ ਸਿਧਾਂਤ ਨਾਲ ਚੱਲੀ ਆ, ਕਲੈਕਟਿਵ ਲੀਡਰਸ਼ਿਪ ਬਣਾ ਕੇ ਚੱਲੇ ਆ। ਕੋਈ ਇਹਦੇ ਪਿੱਛੇ ਕਿਸੇ ਦਾ ਕੋਈ ਨਹੀਂ ਫਰਕ ਨਹੀਂ, ਕੋਈ ਵੱਡਾ ਛੋਟਾ ਨਹੀਂ, ਤੇ ਸਾਰੇ ਆਪਾਂ ਗੁਰੂ ਸਾਹਿਬ ਦੇ ਸਿਧਾਂਤ ਨਾਲ ਜੁੜੇ ਹੋਏ ਆ। ਗੁਰੂ ਸਾਹਿਬ ਤੋਂ ਭੈ ਖਾ ਕੇ, ਗੁਰੂ ਸਾਹਿਬ ਨੂੰ ਸਦਾ ਹੀ ਮਨਾਂ 'ਚ ਧਿਆ ਕੇ ਆਪਣਾ ਜਿਹੜਾ ਇਹ ਸਾਰਾ ਜ਼ਿੰਮੇਵਾਰੀ ਦਾ ਫਰਜ਼ ਉਹਨੂੰ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਇਸ ਲਈ ਅਪੀਲ ਜਿੱਥੇ ਕਰਦੇ ਹਾਂ, ਨਾਲ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣ ਰਹੀਆਂ ਨੇ ਬੜੇ ਲੰਬੇ ਸਮੇਂ ਤੋਂ। ਉਹ ਵੀ ਬੜਾ ਚਿੰਤਾ ਦਾ ਇੱਕ ਵਿਸ਼ਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਸ ਦਾ ਜ਼ਿੰਮੇਵਾਰੀ ਹੈ ਸਾਰੇ ਗੁਰੂ ਘਰਾਂ ਦੀ ਸੇਵਾ ਸੰਭਾਲ ਦੀ, ਵੋਟਾਂ ਜਿਵੇਂ ਬਣਨੀਆਂ ਚਾਹੀਦੀਆਂ ਸੀ ਨਹੀਂ ਬਣ ਸਕੀਆਂ। ਹੁਣ ਫੇਰ ਡੇਟ ਵਧਾਤੀ ਆ, ਚਲੋ ਸਮਾਂ ਮਿਲ ਗਿਆ। ਤੇ ਸਭ ਨੂੰ ਅਪੀਲ ਕਰਦੇ ਆ ਜਿਹੜੇ ਯੋਗ ਵਿਅਕਤੀ ਨੇ, ਜਿਹੜੇ ਪੰਥ ਦੇ ਸੇਵਾਦਾਰ ਨੇ, ਕਿ ਤੁਸੀਂ ਤਗੜੇ ਹੋ ਕੇ ਇਹਦੇ ਵਿੱਚ ਆਪਣਾ ਯੋਗਦਾਨ ਪਾ ਕੇ ਤੇ ਵੋਟਾਂ ਬਣਾਈਏ, ਤਾਂ ਕਿ ਕੋਈ ਵੀ ਗੁਰਸਿੱਖ, ਚਾਹੇ ਉਹ ਭਰਾ ਬਜ਼ੁਰਗ ਹੋਵੇ, ਚਾਹੇ ਮਾਤਾ ਭੈਣ ਹੋਵੇ, ਚਾਹੇ ਬੇਟੀ ਹੋਵੇ, ਕੋਈ ਵੀ ਇਸ ਲਿਸਟ ਵਿੱਚੋਂ ਵਾਂਝਾ ਨਾ ਰਹਿ ਜਾਵੇ। ਜਿਹੜਾ ਸਿੰਘ ਸਾਹਿਬਾਨਾਂ ਨੇ ਤੀਹ ਤਰੀਕ ਦਾ ਸਮਾਂ ਦਿੱਤਾ, ਤੀਹ ਤਰੀਕ ਨੂੰ ਉਹਨਾਂ ਦੀ ਇਕੱਤਰਤਾ ਹੋਣੀ ਆ ਤੇ ਉਹਨਾਂ ਨੇ ਕਈ ਜਿਹੜੇ ਗੰਭੀਰ ਮਸਲੇ ਨੇ ਪੰਥ ਦੇ ਸਾਹਮਣੇ, ਉਹਨਾਂ ਤੇ ਵਿਚਾਰ ਕਰਨੀ ਆ। ਉਹਦੇ ਬਾਰੇ ਅਸੀਂ ਕਹਿਣਾ ਚਾਹਾਂਗੇ ਸਾਰੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ, ਗੁਰੂ ਦੇ ਉਪਾਸਕਾਂ ਨੂੰ, ਪੰਥ ਦਰਦੀਆਂ ਨੂੰ ਕਿ ਤੁਸੀਂ ਸਾਰੇ ਆਪਣਾ ਸੁਝਾਅ ਭੇਜੋ, ਤੁਸੀਂ ਸਾਰੇ ਪਹੁੰਚ ਕਰੋ ਤਾਂ ਕਿ ਇੱਕ ਜਿਹੜਾ ਇੱਕ ਰਾਏ ਬਣ ਜਾਵੇ, ਐਸੀ ਇੱਕ ਜਿਹੜੀ ਸੋਚ ਪੈਦਾ ਹੋ ਜਾਵੇ ਜਿਸ ਸੋਚ ਨੂੰ ਲੈ ਕੇ ਸਾਰਾ ਸਿੱਖ ਪੰਥ ਇੱਕ ਮੱਤ ਤੇ ਇਕੱਠਾ ਹੋ ਸਕੇ। ਬਾਕੀ ਦਾ ਜਿਹੜਾ ਫੈਸਲਾ ਆਊਗਾ ਸਿੰਘ ਸਾਹਿਬਾਨ ਦਾ, ਸਾਰੇ ਸਿੱਖ ਜਗਤ ਨੂੰ ਉਹ ਪ੍ਰਵਾਨ ਹੋਣਾ, ਪਰ ਜਿਹੜਾ ਸੰਗਤਾਂ ਦਾ ਫਰਜ਼ ਬਣਦਾ, ਗੁਰੂ ਕੀਆਂ ਫੌਜਾਂ ਦਾ, ਸਾਰੇ ਜਿਹੜੇ ਪੰਥ ਦੇ ਹਿਤੈਸ਼ੀ ਨੇ, ਹੋਰ ਜਿਹੜੇ ਸੰਸਥਾਵਾਂ ਨੇ, ਸਭ ਦਾ ਫਰਜ਼ ਬਣਦਾ ਕਰਕੇ ਸਾਰੇ ਆਪਾਂ ਇਕੱਠੇ ਹੋ ਕੇ ਇਸ ਸੰਕਟ ਚੋਂ ਨਿਕਲ ਸਕਾਂਗੇ। ਤੇ ਸਾਰਿਆਂ ਦਾ ਇਹ ਫਰਜ਼ ਜ਼ਿੰਮੇਵਾਰੀ ਹੈ ਕਿ ਇਹਨਾਂ ਸਮਿਆਂ 'ਚ, ਇਹਨਾਂ ਦਿਨਾਂ 'ਚ ਆਪਣੀ ਜ਼ਿੰਮੇਵਾਰੀ ਉਸਾਰੂ ਤਰੀਕੇ ਨਾਲ ਨਿਭਾਓ। ਇਹ ਕੋਈ ਕਿਸੇ ਵਿਅਕਤੀ ਦੇ ਉਲਟ ਗੱਲ ਨਹੀਂ ਹੈ, ਕੋਈ ਕਿਸੇ ਨਿੱਜ ਪ੍ਰਸਤੀ ਦੀ ਗੱਲ ਨਹੀਂ ਹੈ। ਇਹ ਤਾਂ ਆਪਣਾ ਸਿਧਾਂਤ, ਆਪਣੀ ਆਪਣੇ ਅਸੂਲ, ਵਿਚਾਰਧਾਰਾ ਨੂੰ ਢਾਹ ਲੱਗੀ ਆ। ਗੁਰੂ ਸਾਹਿਬ ਤੋਂ ਮਨਮੁਖ ਹੋਏ ਨੇ ਬਹੁਤ ਸਾਰੇ ਲੋਕ, ਆਪਾਂ ਸਾਰੇ ਦੇਖਦੇ ਜਾਣਦੇ ਹਾਂ। ਅਕਾਲ ਤਖਤ ਸਾਹਿਬ ਦੇ ਜਿਹੜੇ ਆਦੇਸ਼ ਸੀਗੇ ਉਹਨਾਂ ਤੋਂ ਬਹੁਤ ਸਾਰੇ ਲੋਕ ਪਾਸੇ ਹਟ ਗਏ ਜੋ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਸਨ।
ਇਹਦਾ ਲੋਗੋ ਆ ਜਾਏ, ਕਿਸੇ ਦਾ ਮੂੰਹ ਆਣਾ ਆਵੇ ਨਾ ਆਵੇ।
ਚਲੋ ਅਸੀਂ ਕਿਸੇ ਦੇ ਕਿੰਤੂ ਪਰੰਤੂ ਇੱਥੇ ਇਸ ਮਹਾਨ ਸਥਾਨ ਤੇ ਨਹੀਂ ਕਰਨਾ, ਨਾ ਕਰਨਾ ਚਾਹੁੰਦੇ ਹਾਂ, ਪਰ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਦੀ ਅਜ਼ਮਤ ਨੂੰ ਸਦਾ ਹੀ ਉੱਚਾ ਚੁੱਕਣਾ ਚਾਹੁੰਦੇ ਹਾਂ, ਉੱਚਾ ਚੁੱਕਿਆ ਹੈ। ਤੇ ਜੇ ਉਹਨੂੰ ਕਿਸੇ ਨੇ ਢਾਹ ਲਾਈ, ਕਿਸੇ ਦੋਖੀ ਨੇ, ਪਾਪੀ ਨੇ, ਤੇ ਆਪਾਂ ਸਭ ਨੂੰ ਇਕੱਠੇ ਹੋ ਕੇ ਉਹਦਾ ਮੁਕਾਬਲਾ ਕਰਨਾ ਚਾਹੀਦਾ। ਤੇ ਇਸ ਗੁਰੂ ਗ੍ਰੰਥ ਸਾਹਿਬ ਦੇ ਇਸ ਬਹੁਤ ਸੰਵੇਦਨਸ਼ੀਲ ਮਸਲੇ ਵਿੱਚ ਅੱਜ ਸਿੱਖ ਪੰਥ ਇਨਸਾਫ ਦੀ ਜਿਹੜੀ ਉਡੀਕ ਕਰ ਰਿਹਾ, ਹਜੇ ਤੱਕ ਸਿੱਖ ਪੰਥ ਨੂੰ ਸਮੇਂ ਦੀ ਸਰਕਾਰ ਨੇ ਵੀ ਇਨਸਾਫ ਨਹੀਂ ਦਿੱਤਾ, ਇਸ ਤੋਂ ਪਹਿਲੀ ਸਰਕਾਰ ਵੀ ਫੇਲ ਹੋ ਗਈ, ਤੇ ਜਿਹੜੀ ਪਹਿਲੀ ਸੀ ਆਪਣੇ ਪੰਥ ਦੀ ਸਰਕਾਰ, ਉਹ ਵੀ ਬੁਰੀ ਤਰ੍ਹਾਂ ਆਪਣੇ ਫਰਜ਼ਾਂ ਦੀ ਕੁਤਾਹੀ ਕਰ ਬੈਠੀ। ਨਹੀਂ ਤਾਂ ਜੇ ਪੰਥਕ ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਉਂਦੀ, ਅੱਜ ਸਿੱਖ ਜਗਤ ਨੂੰ ਇਹ ਸਮਾਂ ਨਹੀਂ ਸੀ ਦੇਖਣਾ ਪੈਣਾ, ਜਿਸ ਦਾ ਸਾਨੂੰ ਬੜਾ ਅਫਸੋਸ ਆ, ਬੜਾ ਸਾਨੂੰ ਇਸ ਗੱਲ ਦਾ ਫਿਕਰ ਵੀ ਆ ਤੇ ਸਾਡਾ ਮਨ ਵੀ ਰੋਸ ਨਾਲ ਭਰਿਆ। ਹੋਰ ਅੱਗੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਇਹਦੇ ਇਹਦੇ ਵਿੱਚ ਤੁਹਾਡਾ।
ਵਡਾਲਾ ਸਾਹਿਬ, ਵਡਾਲਾ ਸਾਹਿਬ, ਜਿਹੜੀ ਤੁਸੀਂ ਪ੍ਰੈਜ਼ੀਡੀਅਮ ਬਣਾਈ ਹੈ, ਉਸ ਪ੍ਰੈਜ਼ੀਡੀਅਮ ਦੇ ਵਿੱਚ ਤਿੰਨ ਨਾਮ।
ਸੁਧਾਰ ਸੁਧਾਰ ਲਹਿਰ ਵੱਲੋਂ ਆਪਣਾ ਜਿਹੜਾ ਮੰਗ ਪੱਤਰ ਦਿੱਤਾ ਗਿਆ ਸੀ ਸਿੰਘ ਸਾਹਿਬ ਨੂੰ, ਉਹਦੇ ਤੇ ਸੁਖਬੀਰ ਬਾਦਲ ਨੇ ਸਪਸ਼ਟੀਕਰਨ ਦੇ ਦਿੱਤਾ। ਕਿਹਾ ਜਾਂਦਾ ਸੀ ਕਿ ਸਪਸ਼ਟੀਕਰਨ ਜਨਤਕ ਕੀਤਾ ਜਾਵੇ, ਸਪਸ਼ਟੀਕਰਨ ਜਨਤਕ ਹੋ ਚੁੱਕਾ। ਤੁਹਾਡੀ ਸੰਤੁਸ਼ਟੀ ਹੈ ਸੁਖਬੀਰ ਬਾਦਲ ਦੇ ਸਪਸ਼ਟੀਕਰਨ ਤੋਂ?
ਇਹ ਤਾਂ ਦੇਖੋ ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇ, ਇਹ ਸਿੰਘ ਸਾਹਿਬਾਨ ਇਹਦੇ ਤੇ ਫੈਸਲਾ ਕਰਨਗੇ।
ਪਰ ਫਿਰ ਸਪਸ਼ਟੀਕਰਨ ਜਨਤਕ ਕਰਨ ਦੀ ਕਿਉਂ ਮੰਗ ਕੀਤੀ ਜਾ ਰਹੀ ਸੀ ਜੀ?
ਵਡਾਲਾ ਸਾਹਿਬ, ਜਿਹੜੇ ਤੁਸੀਂ ਪ੍ਰੈਜ਼ੀਡੀਅਮ ਦੇ ਤੇ ਐਲਾਨ ਕੀਤਾ ਆ ਤੇਰਾਂ ਮੈਂਬਰਾਂ ਦਾ, ਉਹਦੇ ਚੋਂ
ਆਪਾਂ ਜੋ ਕੁਝ ਕਹਿਣਾ ਹੀ ਨਹੀਂ ਸੀ ਚਾਹੁੰਦੇ ਤੇ
ਨਹੀਂ ਅਸੀਂ
ਤਿੰਨ ਨਾਮ ਐਸੇ ਨੇ ਜਿਹੜੇ ਅਤੀਤ ਦੇ ਵਿੱਚ ਕਈ ਗੁਨਾਹਾਂ ਦੇ ਜ਼ਿੰਮੇਵਾਰ ਰਹੇ ਨੇ।
ਉਹਨੂੰ ਮੰਗ ਕੀਤੀ ਜਾ ਰਹੀ ਸੀ ਕਿ ਜਨਤਕ ਕਰ ਦਿਓ।
ਸਰਦਾਰ ਪਰਮਿੰਦਰ ਸਿੰਘ ਢੀਂਡਸਾ ਜੀ ਤੇ ਇਲਜ਼ਾਮ ਲੱਗਦਾ ਕਿ ਇਜ਼ਹਾਰ ਆਲਮ ਨੂੰ ਅਕਾਲੀ ਦਲ ਚ ਲਿਆਉਣ ਵਾਲੇ ਉਹ ਸੀਗੇ।
ਸਰਦਾਰ ਗਗਨਦੀਪ ਸਿੰਘ ਬਰਨਾਲਾ ਔਰ ਸਰਦਾਰ ਹਰਵਿੰਦ ਗਗਨਦੀਪ ਸਿੰਘ ਬਰਨਾਲਾ ਤੇ ਇਲਜ਼ਾਮ ਲੱਗਦਾ ਹੈ ਕਿ ਇੱਕੀ ਜਨਵਰੀ ਉੱਨੀ ਸੌ ਛਿਆਸੀ ਨੂੰ ਦਰਬਾਰ ਸਾਹਿਬ ਕੰਪਲੈਕਸ 'ਚ ਗੋਲੀ ਚਲਵਾਉਣ ਦੇ ਵਿੱਚ ਉਹਨਾਂ ਦਾ ਅਹਿਮ ਰੋਲ ਸੀ ਔਰ ਅੱਜ ਤੱਕ ਉਹ ਅਕਾਲ ਤਖਤ ਤੇ ਪੇਸ਼ ਨਹੀਂ ਹੋਏ, ਕੋਈ ਮੁਆਫੀ ਨਹੀਂ ਮੰਗੀ। ਸਰਦਾਰ ਹਰਿੰਦਰਪਾਲ ਸਿੰਘ ਚੰਦੂਮਾਜਰਾ ਦੇ ਪਿਤਾ ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ ਵੀ ਉਸ ਗੋਲੀकांड ਦੇ ਵਿੱਚ ਸ਼ਾਮਲ ਸਨ। ਔਰ ਇਹ ਗੱਲ ਮੈਂ ਨਹੀਂ ਕਹਿੰਦਾ ਪਿਆ, ਇਤਿਹਾਸ ਦੀਆਂ ਕਿਤਾਬਾਂ ਔਰ ਸਮੇਂ ਦੀਆਂ ਅਖਬਾਰਾਂ ਕਹਿੰਦੀਆਂ ਪਈਆਂ। ਉਹ ਮੈਂਬਰ ਜੇ ਤੁਹਾਡੀ ਪ੍ਰੈਜ਼ੀਡੀਅਮ 'ਚ ਨੇ ਤੇ ਫਿਰ ਸੁਧਾਰ ਲਹਿਰ ਤਾਂ ਬਹੁਤ ਤੇਜ਼ੀ ਨਾਲ ਚੱਲੇਗੀ।
ਇਦਾਂ ਜੀ ਸੁਣਿਓ ਜੀ, ਹੁਣ ਦੇਖੋ ਵਾਰੀ ਵਾਰੀ ਆਪਾਂ ਪਿਆਰ ਨਾਲ ਗੱਲ ਕਰ ਲੈਂਦੇ ਆ, ਕਾਹਲੇ ਨਾ ਪਾਓ। ਜਿਹੜੀ ਗੱਲ ਤੁਸੀਂ ਕੀਤੀ ਆ ਆਪਣੇ ਸਰਦਾਰ ਸਾਹਿਬ ਨੇ, ਇਹਦੇ ਵਿੱਚ ਆ ਜਿਹੜੀ ਢੀਂਡਸਾ ਸਾਹਿਬ ਦੀ ਗੱਲ ਤਾਂ ਮੈਂ ਕਹਿ ਸਕਦਾ ਕਿ ਢੀਂਡਸਾ ਸਾਹਿਬ ਨੇ ਆਪ ਬੇਨਤੀ ਕੀਤੀ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ, ਗਿਆਨੀ ਰਘਬੀਰ ਸਿੰਘ ਜੀ ਨੂੰ, ਕਿ ਅਸੀਂ ਪਹਿਲਾਂ ਵੀ ਆਏ ਸੀਗੇ, ਆਪਣੇ ਕੁਝ ਕਾਰਨਾਂ ਕਰਕੇ ਇੱਥੇ ਸੇਵਾ ਕਰਕੇ ਗਏ ਆ, ਆਪਣੇ ਅਕਾਲ ਤਖਤ ਸਾਹਿਬ ਵਿਖੇ ਆਏ ਸੀ, ਹੋਰ ਵੀ ਨਾਲ ਲੀਡਰ ਸੀਗੇ। ਤੇ ਜੇ ਜਿਹੜਾ ਸਾਡਾ ਰੋਲ ਆ, ਜਿਹੜੇ ਇਜ਼ਹਾਰ ਆਲਮ ਦੀ ਗੱਲ ਤੁਸੀਂ ਕੀਤੀ ਆ, ਉਹਦੇ ਵਾਸਤੇ ਵੀ ਅਸੀਂ ਆਪਣੀ ਖਿਮਾ ਜਾਚਨਾ ਕਰਨਾ ਚਾਹੁੰਦੇ ਆ ਤੇ ਸਾਨੂੰ ਜਿਹੜੀ ਸਜ਼ਾ ਲੱਗੂਗੀ ਅਸੀਂ ਭੁਗਤਾਂਗੇ। ਜਿਹੜੀ ਅਗਲੀ ਗੱਲ ਕਿ ਤੁਸੀਂ ਕੀਤੀ ਆ, ਮਰਹੂਮ ਮੁੱਖ ਮੰਤਰੀ ਸਰਦਾਰ ਸੁਰਜੀਤ ਸਿੰਘ ਬਰਨਾਲਾ ਸਾਹਿਬ ਜਦੋਂ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਗਿਆ ਸੀਗਾ, ਉਹਨਾਂ ਨੂੰ ਸਜ਼ਾ ਵੀ ਲਾਈ ਸੀਗੀ, ਉਹਨਾਂ ਨੂੰ ਆਪਣੇ ਉਹਨਾਂ ਥੰਮਲੇ ਨਾਲ ਬੰਨ੍ਹ ਕੇ ਉਹਨਾਂ ਨੂੰ ਤਨਖਾਹੀਆ ਵੀ ਕਰਾਰ ਦਿੱਤਾ ਗਿਆ ਸੀ ਤੇ ਉਹਨਾਂ ਨੇ ਪੂਰੀ ਆਪਣੀ ਸਜ਼ਾ ਭੁਗਤ ਲਈ ਤੇ ਉਹ ਨਿਮਾਣੇ ਸਿੱਖ ਵਜੋਂ ਇੱਥੇ ਆ ਕੇ ਪੇਸ਼ ਹੋਏ ਸਨ ਤੇ ਉਹਨਾਂ ਨੇ ਆਪਣੀ ਗਲਤੀ ਮੰਨੀ ਸੀ। ਇਹ ਵੀ ਉਸ ਸਮੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸੇਵਾ ਲਾ ਕੇ ਤੇ ਉਹਨਾਂ ਦੀ ਭੁੱਲ ਗੁਰੂ ਸਾਹਿਬ ਨੇ ਬਖਸ਼ਤੀ ਸੀ।
ਬਰਨਾਲਾ ਸਾਹਿਬ ਦੀ ਤੇ ਗੱਲ ਨਹੀਂ ਕੀਤੀ, ਮੈਂ ਤੇ ਗੱਲ ਕਰਦਾ ਪਿਆ ਗਗਨਦੀਪ ਸਿੰਘ ਬਰਨਾਲੇ
ਸਿਆਸੀ ਕਾਨਫਰੰਸ ਜਿਹੜੀ ਸਰਬਜੀਤ ਸਿੰਘ ਜਿਹੜੇ ਹੈਗੇ ਨੇ, ਉਹਨਾਂ ਵੱਲੋਂ ਇੱਕ ਰੱਖੜ ਪੁੰਨਿਆ ਤੇ ਜਿਹੜਾ ਬੁਲਾਇਆ ਗਿਆ ਇਕੱਠ, ਕੀ ਉਹਦੇ ਵਿੱਚ ਤੁਸੀਂ ਜਾ ਰਹੇ ਹੋ ਜੀ?
ਦੇਖੋ, ਸਾਰਿਆਂ ਨੂੰ ਅਧਿਕਾਰ ਹੈਗਾ ਆ ਵੀ ਕੋਈ ਵੀ ਸੰਸਥਾ, ਕੋਈ ਮੈਂਬਰ ਪਾਰਲੀਮੈਂਟ ਜਾਂ ਕੋਈ ਜਥੇਬੰਦੀ ਇਕੱਠ ਕਰ ਸਕਦੀ ਹੈ ਜੋੜ ਮੇਲਿਆਂ ਤੇ ਗੁਰੂ ਘਰਾਂ ਵਿੱਚ ਜਾ ਕੇ। ਇਹ ਪੰਥ ਸਾਰਿਆਂ ਦਾ ਸਾਂਝਾ ਆ ਤੇ ਅਸੀਂ ਵਿਚਾਰ ਕਰਾਂਗੇ ਕਰਕੇ ਅਸੀਂ ਤਾਂ ਚਾਹੁੰਦੇ ਸਾਰੇ ਪੰਥ ਨੂੰ ਇਕੱਠਾ ਕਰਨਾ, ਸਾਰਾ ਪੰਥ ਇੱਕ ਪਲੇਟਫਾਰਮ ਤੇ ਆਵੇ, ਐਸੀ ਲੀਡਰਸ਼ਿਪ ਥੱਲੇ ਆਵੇ ਜਿਹਨੂੰ ਸਾਰੇ ਪ੍ਰਵਾਨ ਕਰਨ ਤੇ ਸੰਗਤ ਵਾਸਤੇ ਸੇਵਾ ਕਰਨੀ। ਜਿਹੜੀ ਲੀਡਰਸ਼ਿਪ ਉਹ ਸੰਗਤ ਲਈ ਸੇਵਾ ਕਰੇ, ਆਪਣੇ ਲਈ ਨਾ ਸੇਵਾ ਕਰੇ ਕੋਈ। ਤੇ ਜਿਹੜਾ ਸਿਧਾਂਤ ਆ ਸਾਡਾ, ਜੇ ਤੋਂ ਅਸੀਂ ਥਿੜਕ ਗਏ ਸੀ ਅੱਗੇ, ਜਿਹੜੀ ਵਿਚਾਰਧਾਰਾ ਅਸੀਂ ਛੱਡਤੀ ਸੀ ਸਿੱਖ ਪੰਥ ਦੀ, ਉਸ ਸਿਧਾਂਤ ਨੂੰ ਮੰਨ ਕੇ ਵਿਚਾਰਧਾਰਾ ਉੱਪਰ ਪੂਰਾ ਖੜੇ ਹੋ ਕੇ ਤੇ ਉਹ ਸੇਵਾ ਕਰਨ। ਇਦਾਂ ਦਾ ਸਮਾਂ ਆਊਗਾ ਜਦੋਂ ਸਾਰਾ ਪੰਥ ਇਕੱਠਾ ਹੋ ਜਾਊਗਾ।
ਬੀਬੀ ਜਗੀਰ ਕੌਰ ਨਹੀਂ ਆਏ ਅੱਜ?
ਉਹ ਬੀਬੀ ਜਗੀਰ ਕੌਰ ਜੀ ਪ੍ਰੈਜ਼ੀਡੀਅਮ ਦੇ ਮੈਂਬਰ ਨਹੀਂ, ਖਿਮਾ ਕਰਿਓ, ਅੱਜ ਸਾਰੀ ਪ੍ਰੈਜ਼ੀਡੀਅਮ ਆਈ ਆ। ਧੰਨਵਾਦ ਜੀ।